ਇਹ ਨਾ ਜੀ ਪਿੰਡ ਚਤਾਲਾ ਕਲੋਨੀ, ਉੱਥੇ ਬੰਬੀਆਂ ਵਾਲੀ ਲਾਈਨ ਲੰਘਦੀ ਆ, ਕੋਠਿਆਂ ਦੇ ਨਾਲ ਲੰਘਦੀ ਆ। ਤੇ ਜੇਈ ਦੇ ਧਿਆਨ ਦੇ ਵਿੱਚ ਅਸੀਂ ਐਸਡੀਓ ਨੂੰ ਦੱਸਿਆ, ਬਿਜਲੀ ਬੋਰਡ ਐਕਸ਼ਨ ਨੂੰ ਵੀ ਦੱਸਿਆ। ਸਾਡੇ ਕੋਲ ਦਰਖਾਸਤਾਂ ਪਈਆਂ ਜਿਹੜੀਆਂ ਅਸੀਂ ਐਕਸ਼ਨ ਨੂੰ ਦਿੱਤੀਆਂ। ਐਕਸ਼ਨ ਨੇ ਰਿਕਮੈਂਡ ਕੀਤੀ ਹੈ ਐਸਡੀਓ ਨੂੰ ਵੀ ਇਹ ਤਾਰਾਂ ਲਾਹ ਕੇ ਪਾਸੇ ਕਰ ਦੇ। 2 ਸਾਲ ਦਾ ਮਸਲਾ ਪੁਰਾਣਾ ਵਾ। ਆਹ ਚੌਥੀ ਰਾਂ ਬੰਦੇ ਨੂੰ ਬੱਤੀ ਪੈ ਗਈ ਆ, ਬੰਦੇ ਦੀ ਡੈਥ ਹੋ ਗਈ ਆ। ਇਹ ਜੇਈ ਦੇ ਸਿਹਤ ਤੇ ਅਮਨ ਤੇ ਮਾਸਾ ਜਿੰਨਾ ਅਸਰ ਨਹੀਂ। ਐਕਸ਼ਨ ਨੇ ਕਿਹਾ, ਐਸਡੀਓ ਨੇ ਕਿਹਾ ਤਾਰਾਂ ਲਾਹ ਦੇ। ਸਾਨੂੰ ਆਂਹਦੇ ਜੇ ਖਰਚਾ ਕੋਈ ਸਰਕਾਰੀ ਪੈਂਦਾ ਅਸੀਂ ਉਹ ਵੀ ਦੇ ਦਿੰਦੇ ਆ, ਪਰ ਇਹਨਾਂ ਤਾਰਾਂ ਨਹੀਂ ਲਾਹੀਆਂ। ਕੱਲ੍ਹ ਜਦੋਂ ਜਾ ਕੇ ਮੌਕਾ ਵੇਖਿਆ ਸਾਰਾ, ਇਹਨਾਂ ਪੁਲਿਸ ਵਾਲਿਆਂ ਨੇ ਵੇਖਿਆ, ਜੇਈ ਨੇ ਵੇਖਿਆ, ਇਹਦਾ ਦੋਸ਼ੀ ਆ ਬਿਲਕੁਲ, ਇਹ 'ਤੇ ਪਰਚਾ ਦਰਜ ਹੋਣਾ ਜੇਈ ਤੇ।
ਪਹਿਲਾਂ ਵੀ ਕਿੰਨੇ ਬੱਤੀ ਪਈ? ਪਹਿਲਾਂ ਵੀ ਕਿਸੇ
ਪਹਿਲਾਂ ਜੀ ਚੌਹਾਂ ਜਣਿਆਂ ਨੂੰ ਪਹਿਲਾਂ ਪਈ ਹੈ ਜੀ।
ਅੱਛਾ ਜੀ।
ਹਾਂਜੀ।
ਇੱਕ ਇਹਦਾ ਕੀ ਨਾਮ ਜੀ, ਡੈਥ ਹੋ ਗਈ ਜਿਹਨੂੰ ਕਰੰਟ?
ਇਹਦਾ ਜੱਸਾ ਸਿੰਘ ਨਾਂ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਜੀ, ਇਹਨੂੰ ਇਨਸਾਫ ਦਿੱਤਾ ਜਾਵੇ। ਜੇਈ ਦੀ ਲਾਪਰਵਾਹੀ ਆ, ਪੁਲਿਸ ਨੇ ਵੀ ਮੰਨਿਆ ਵੀ ਜੇਈ ਦੀ ਲਾਪਰਵਾਹੀ ਆ। ਐਸਐਚਓ ਸਾਹਿਬ ਕੱਲ੍ਹ ਸਾਡੇ ਪਿੰਡ ਗਏ, ਸਾਰਾ ਮੌਕਾ ਵੇਖਿਆ।
ਉਹ ਘਰ ਦੇ ਉੱਪਰ ਦੀ ਤਾਰਾਂ?
ਘਰ ਦੇ ਉੱਪਰ ਦੀ। 6 ਮਹੀਨੇ ਤੋਂ ਜੇਈ ਨੂੰ ਕਹੇ ਤੇ ਤਾਰਾਂ ਲਾਹ ਕੇ ਪਰਲੇ ਪਾਸੇ ਲਾ ਦੇ, ਵੱਡੀਆਂ ਤਾਰਾਂ ਵਾ ਲਾਹ ਦੇ, ਅੱਜ ਲਾਹੁਣਾ, ਸਵੇਰੇ ਲਾਹੁਣਾ, ਅੱਜ ਲਾਹੁਣਾ। ਆਹ ਵੇਖੋ ਕਦੋਂ ਦੀਆਂ ਦਰਖਾਸਤਾਂ।
ਕਦੋਂ ਦੀਆਂ ਦਰਖਾਸਤਾਂ ਜੀ।
ਐਕਸ਼ਨ ਸਾਹਿਬ ਨੇ ਇਹਨੂੰ ਰਿਕਮੈਂਡ ਕੀਤੀ ਆ ਵੀ ਇਹ ਗਰੀਬ ਥੱਲੇ ਲੋਕਾਂ ਦੇ ਘਰ ਹੈ, ਇਹਨੂੰ ਲਾਹ ਕੇ ਪਾਸੇ ਕਰ ਦੇ।
ਕੀਤੀ ਹੈ
ਇਹ ਸਾਨੂੰ ਨਹੀਂ ਪਤਾ ਜੇਈ ਕਿਹਦੇ ਮਗਰ ਲੱਗ ਗਿਆ ਜਾਂ ਪਿੰਡ ਦੇ ਬੰਦਿਆਂ ਲੱਗ ਗਿਆ। ਮੈਂ ਤਾਂ ਕਹੂੰ ਪਿੰਡ ਦੇ ਬੰਦਿਆਂ ਸਾਡੇ ਦੇ ਮਗਰ ਲੱਗ ਕੇ ਇਹਨੇ ਕੰਮ ਨਹੀਂ ਕੀਤਾ ਸਾਡਾ। ਹਾਂਜੀ, ਇਹਦੇ ਖਿਲਾਫ
ਹੁਣ ਫਿਰ ਮੈਂ ਕਰਦਾ, ਜੇਕਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਬੈਠੇ ਆ, ਜਿੱਥੇ ਬੈਠੇ ਰਹਿਣਾ ਜੀ।
ਇੱਥੇ ਲਾਸ਼ ਲੈ
ਇੱਥੇ ਲਾਸ਼ ਲੈ ਕੇ ਬੈਠੇ ਰਹਿਣਾ, ਜਾਣਾ ਨਹੀਂ ਕਿਤੇ।
ਜਿਹੜੇ ਪਹਿਲੇ ਚਾਰ ਬੰਦਿਆਂ ਕਰੰਟ ਪਿਆ, ਉਹ ਬਚ ਗਏ?
ਉਹ ਬਚ ਗਏ, ਉਹ ਬਚ ਗਏ, ਹਾਂਜੀ।
ਇਸ ਨੂੰ ਇਕੱਲੇ ਨੂੰ?
ਹਾਂਜੀ, ਇਹਦੀ ਮੌਤ ਹੋ ਗਈ।
ਕੱਲ੍ਹ ਦਾ ਐਮਐਲਏ ਸਾਹਿਬ ਦਾ ਆਉਣਾ ਚਾਹੀਦਾ ਸੀ ਜੀ।
ਮੈਂ ਸਾਹਿਬ, ਸਰਦਾਰ ਲਾਲਪੁਰਾ ਸਾਹਿਬ, ਅਸੀਂ ਵੀ ਤੁਹਾਡੇ ਬੰਦੇ ਆ। ਸਾਡੀ ਸਰਕਾਰ ਹੋਵੇ, ਸਾਡੇ ਸਰਕਾਰ ਦੇ ਹੁੰਦੇ ਸਾਡੀ ਪੁਲਿਸ ਨਹੀਂ ਸੁਣਦੀ, ਨਾ ਸਾਡਾ ਬਿਜਲੀ ਬੋਰਡ ਸੁਣੇ। ਆ ਵੇਖੋ, ਸਾਲ ਹੋ ਗਿਆ, ਈਟੀਓ ਸਾਹਿਬ ਬਿਜਲੀ ਬੋਰਡ ਮੰਤਰੀ ਜਦੋਂ ਦੇ ਉਹਨਾਂ ਨੂੰ ਮੈਂ ਉਹਨਾਂ ਦੀ WhatsApp ਤੇ, ਉਹਨਾਂ ਦੇ Facebook ਤੇ ਪਾਈਆਂ, ਪਰ ਕੋਈ ਕਾਰਵਾਈ ਨਹੀਂ ਹੋਈ। ਸਰਕਾਰ ਦੇ ਹੁੰਦਿਆਂ ਵੀ ਸਾਨੂੰ ਧਰਨੇ ਲਾਉਣੇ ਪੈਂਦੇ। ਐਮਐਲਏ ਸਾਹਿਬ, ਕਾਹਦੀ ਸਰਕਾਰ ਦੱਸੋ ਫਿਰ? ਇੱਕ ਸਾਡੇ ਐਮਐਲਏ ਸਾਹਿਬ ਦੇ ਕਹਿੰਦੇ, ਇੱਕ ਐਸਐਚਓ ਹੀ ਸਾਡੇ ਆਖੇ ਨਹੀਂ ਲੱਗਣ ਦਿਆ, ਇੱਕ ਬਿਜਲੀ ਬੋਰਡ ਦਾ ਐਸਡੀਓ ਸਾਡੇ ਆਖੇ ਨਹੀਂ ਲੱਗਣ ਦਿਆ। ਤੇ ਐਮਐਲਏ ਸਾਹਿਬ ਫਿਰ ਆਪਣੀ ਸਰਕਾਰ ਕਾਹਦੀ? ਮੈਂ ਵੀ ਉਹਨਾਂ ਦੇ ਬੰਦਾ, ਮੇਰੇ ਘਰ ਦੀ ਵਾਈਫ ਮੇਰੀ ਮੈਂਬਰ ਪੰਚਾਇਤ ਆ, ਮੈਂ ਆਮ ਆਦਮੀ ਦਾ ਬੰਦਾ ਹਾਂ, ਪਰ ਸੁਣਵਾਈ ਕੋਈ ਨਹੀਂ ਹੋ ਰਹੀ। ਐਸਐਚਓ ਤੁਹਾਡਾ ਗੂੰਗਲੇ ਨੂੰ ਮਿੱਟੀ ਝਾੜ ਕੇ ਆ ਗਿਆ, ਉਧਰੋਂ ਮੇਅਰ ਦਾ ਫੋਨ ਆ ਗਿਆ ਜੀ। ਤੁਸੀਂ ਮੇਅਰ ਦੇ ਕਹਿਣ ਤੇ ਐਸਐਚਓ ਕੰਮ ਕਰਦਾ ਸਾਡੇ ਪਿੰਡ?
ਜੇਕਰ ਤੁਹਾਡੀ ਸਰਕਾਰ ਨੂੰ ਦੇ ਸੁਣਵਾਈ ਤੇ ਬਾਕੀ ਕੰਮ ਕਿਸ ਤਰ੍ਹਾਂ?
ਮੰਨ ਲਓ ਮੈਂ ਤੇ ਕਹਿਣ ਦਿਆਂ ਜੀ, ਮੈਂ ਸਾਬਕਾ ਸਰਪੰਚ ਆ, ਸਾਡੇ ਮੈਂਬਰ ਆ, ਸਾਡੇ ਮੋਹਤਬਰ ਬੰਦੇ ਸਾਡੇ, ਅਸੀਂ ਸਰਕਾਰ ਦੇ ਵਿੱਚ ਆ, ਸਾਡੀ ਨਹੀਂ ਸੁਣਵਾਈ ਹੁੰਦੀ ਤੇ ਗਰੀਬ ਬੰਦੇ ਦੀ ਕਿੱਥੋਂ ਸੁਣਵਾਈ ਹੋਊਗੀ? ਇਹਨਾਂ ਦਾ ਤੇ ਬਣਨਾ ਹੀ ਕੁਛ ਨਹੀਂ ਜੇ ਨਾ ਅਸੀਂ ਤੁਰਦੇ ਨਾਲ ਲੱਗੇ।
ਜੀ, ਪਿੰਡ ਚਤਾਲੇ ਦਾ ਮਸਲਾ ਵਾ। ਉਹ ਕੱਲ੍ਹ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦੌਰਾਨ ਉਹ ਆਪਣੇ ਕੋਠੇ 'ਤੇ ਤਰਪਾਲ ਪਾਉਣ ਵਾਸਤੇ ਗਿਆ ਸੀਗਾ ਅਤੇ ਉੱਪਰ ਦੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਸੀਗੀਆਂ ਅਤੇ ਉਹ ਜਦੋਂ ਤਰਪਾਲ ਪਾ ਰਿਹਾ ਸੀ ਅਤੇ ਉਹਦੀ ਜਿਹੜੀ ਬਾਂਹ ਵਾ, ਉਹਨੇ ਤਾਂਹ ਜਦੋਂ ਕੀਤੀ ਤਰਪਾਲ ਵਿਛਾਉਣ ਵਾਸਤੇ, ਉਹਦੀ ਬਾਂਹ ਜਿਹੜੀ ਉਹ ਤਾਰ ਦੇ ਨਾਲ ਲੱਗ ਗਈ ਅਤੇ ਜਿਹੜਾ ਉਹਨੂੰ ਕਰੰਟ ਜਿਹੜਾ ਵਾ ਲੱਗਣ ਕਰਕੇ ਉਹਦੀ ਜਿਹੜੀ ਆ ਮੌਤ ਹੋ ਗਈ ਆ। ਅਤੇ ਸੰਬੰਧਿਤ ਬਿਜਲੀ ਬੋਰਡ ਦੇ ਅਫਸਰਾਂ ਨੂੰ ਸੂਚਿਤ ਕੀਤਾ ਗਿਆ, ਉਹ ਆ ਰਹੇ ਨੇ ਇੱਥੇ, ਆ ਕੇ ਉਹਨਾਂ ਨਾਲ ਗੱਲਬਾਤ ਇਹਨਾਂ ਦੀ ਜਿਹੜੀ ਆਪਸ ਚੱਲ ਰਹੀ ਹੈ, ਜੋ ਕਾਨੂੰਨ ਅਨੁਸਾਰ ਬਣਦੀ ਹੋਈ ਕਾਰਵਾਈ ਉਹ ਬਾਅਦ 'ਚ ਅਮਲ 'ਚ ਲਿਆਂਦੀ ਜਾਏਗੀ।